ਪਿੰਡ ਛਡਾਉਣ ਵਾਲਾ ਕਰ ਰੱਖਿਆ ਏ।
ਅੱਛਾ।
ਹਾਂ, ਸਾਨੂੰ ਛਡਾਓ, ਮਾਸਟਰਾਂ ਨੂੰ ਵੀ ਘੇਰ ਲੈਂਦੇ ਨੇ ਗੱਡੀਆਂ 'ਚ।
ਅੱਛਾ।
ਗੋਹੇ 'ਚ ਵੀ ਡੇਗ ਲੈਂਦੇ ਨੇ, ਮੇਰੀ ਮੁਰਕੀ ਲੈ ਕੇ ਕੰਨ ਦੀ ਪੱਟ ਕੇ।
ਅੱਛਾ।
ਗੋਹੇ 'ਚ ਡੇਗ ਲਈ, ਸਾਰੇ ਕੱਪੜੇ ਲਵੇੜ ਤੇ ਕੋਈ ਹੈ ਨਹੀਂ ਦੀ ਟਾਏ ਲਈ ਉੱਥੇ।
ਅੱਛਾ।
ਜੀ ਬਹੁਤ ਔਖੀ ਹੈਗੀ।
ਜਮੇ ਢਾਰ ਰੱਖੀ। ਮੈਂ ਕਿਹਾ ਬੰਬਾ ਤੈਨੂੰ ਕੀ ਹੋ ਗਿਆ? ਕਹਿੰਦਾ ਤਾਂ ਚੜ ਗਿਆ ਪੁੱਤ, ਕੀ ਕਰਾਂ? ਕਹਿੰਦੀ ਆ ਲਹੂ ਲਹਾਣ ਜੀ।
ਅੱਛਾ।
ਹਾਂ, ਬੁੜੀ ਹਾਰ ਕੇ ਨੇ ਘਰ ਖੇਤ 'ਚ ਭਰ ਕੇ। ਇੱਕ ਤਾਂ ਖੇਤ ਘਰ ਪਾ ਲਿਆ, ਡਰਦੇ ਨੇ।
ਖੇਤ 'ਚ ਘਰ ਪਾ ਲਿਆ?
ਲੈ ਮੇਰੀ ਸੁਣ ਲਓ ਜੀ ਗੱਲ।
ਹਾਂ।
ਮੈਂ ਰੋਟੀ ਬੰਨ ਰੱਖੀ, ਖੇਤ ਜਾਣਾ, ਪਰ ਰਾਤ ਸਾਰੀ ਰਾਤ ਦਾ ਇੰਜਣ ਚੱਲ ਰਿਹਾ। ਉਧਰੋਂ ਆ ਗਿਆ ਦੁੱਧ ਹੀ, ਕਹਿੰਦਾ ਭੈਣੇ ਦੁੱਧ ਪਾ ਦੇ। ਮੈਂ ਕਿਹਾ ਕੋਈ ਨਾ ਵੀਰ, ਪਾਉਣੀ ਆ। ਅਰੇ ਇੱਥੇ
ਕੁੜੀਆਂ ਰੋਟੀ ਪਕਾਉਂਦੀਆਂ ਨੇ ਬਾਹਰ ਲਾ ਕੇ, ਪਕਾ ਲੈਣ ਪਕਾ ਲੈਣ, ਬਾਹਰ ਲਾ ਕੇ ਖਾਣੀ ਪੈਂਦੀ ਹੈ।
ਅੱਛਾ, ਬਾਹਰ ਰੋਟੀ ਨਹੀਂ ਖਾ ਸਕਦੇ?
ਬਾਹਰ ਰੋਟੀ ਨਹੀਂ ਖਾ ਸਕਦਾ ਕੋਈ ਵੀ ਸਾਰੇ ਪਿੰਡ ਦੇ ਵਿੱਚ।
ਅੱਛਾ ਜੀ, ਦੇਖ ਸਕਦੇ ਹੋ, ਕਹਿੰਦੇ ਵੀ ਰਿਸ਼ਤੇ ਵੀ ਹੁਣੋਂ ਹਟ ਗਏ ਸਾਡੇ ਤਾਂ।
ਦਾ ਬੁਰਾ ਹਾਲ ਹੈ ਉਰੇ।
ਅਸੀਂ ਤਾਂ ਵੀਰੇ ਹੁਣ ਪਿੰਡ ਛੱਡ ਕੇ ਜਾਵਾਂਗੇ ਇੱਥੋਂ।
ਅੱਛਾ ਜੀ।
ਹਾਂ, ਸਾਨੂੰ ਬਹੁਤ ਉਹ ਹੋ ਰਿਹਾਗਾ।
ਅੱਖਾਂ 'ਚੋਂ ਹੰਝੂ ਆਉਣ ਵਾਲੀ ਇਹ ਗੱਲ ਹੈਗੀ, ਇੰਨਾ ਬੁਰਾ ਹਾਲ ਹੈ ਇਹਨਾਂ ਦਾ।
ਜਾਣਾ ਜੀ ਹੁਣ ਅਸੀਂ।
ਆਹ ਦੇਖੋ, ਡਾਂਗਾਂ ਲੈ ਕੇ ਨਾਲ ਬਜ਼ੁਰਗ ਚੱਲਦੇ ਨੇ, ਫੇਰ ਜਾ ਕੇ ਜਾਨੀ ਕਿ ਉਹ ਹੁੰਦਾ ਹੈ। ਫੇਰ ਜਾਨੀ ਕਿ ਆਹ ਦੇਖੋ ਪਿੰਡ ਵਾਲਾ ਸਾਰੇ ਨਾਲ ਜਾ ਕੇ ਚੱਲਦੇ ਨੇ ਸਵੇਰੇ ਸ਼ਾਮ, ਫੇਰ ਬੱਚਿਆਂ ਨੂੰ ਜਾਨੀ ਕਿ ਆਹ ਦੇਖੋ ਸੋਟੀ ਵਾਲੇ ਦੋਏ ਪਾਸੇ ਬੰਦੇ ਰਹਿੰਦੇ ਨੇ, ਇਹ ਸੋਟੀਆਂ ਵਾਲੇ ਦੇਖ ਨਾਲ ਰਹਿੰਦੇ ਨੇ ਮੂਹਰੇ, ਫੇਰ ਬੱਚਿਆਂ ਨੂੰ ਲੈ ਕੇ ਜਾਂਦੇ ਨੇ। ਇਹ ਹਾਲਾਤ ਨੇ ਇਸ ਪਿੰਡ ਦੇ। ਆ ਦੇਖੋ ਮਾਂ-ਬਾਪ ਸਾਰੇ ਨਾਲ ਆਏ ਨੇ ਤੇ
ਕੋਈ ਸਾਡਾ ਹੀਲਾ ਨਹੀਂ, ਬੁਰਾ ਹਾਲ ਹੈ ਜੀ।
ਬੁਰਾ ਹਾਲ ਹੈ।
ਆ ਤਿੰਨ ਵਾਰੀ ਬਾਂਹ ਤੋੜਤੀ ਜੀ ਮੇਰੀ, ਜਿੱਤੋਂ ਕਰੇ ਤੀ ਵੀਡੀਓ ਤਿੰਨ ਵਾਰੀ।
ਆ ਵਿੰਗੀ ਹੋਈ ਪਈ ਹੈ।
ਹਾਂ, ਵਿੰਗੀ ਹੈ ਜੀ, ਇਹ ਤਾਂ ਪਤਾ ਹੈ ਸਾਰਿਆਂ ਨੂੰ। ਬਹੁਤ ਬੁਰਾ ਹਾਲ ਹੈ ਜੀ ਸਾਡਾ।
ਗੁਰਮੀਤ ਕੌਰ ਆ ਜੀ।
ਗੁਰਮੀਤ ਕੌਰ, ਦੇਖ ਸਕਦੇ ਹੋ ਜੀ ਸਕੂਲ 'ਚ ਸਫਾਈ ਸੇਵਕ ਦਾ ਕੰਮ। ਫਿਰ ਸੋਟੀ ਨਾਲੇ ਲੈ ਕੇ ਜਾਂਦੇ ਹੋ?
ਹਾਂ ਜੀ, ਮੈਂ ਸੋਟੀ ਨਾਲੇ ਲੈ ਕੇ ਜਾਂਦੀ ਹਾਂ, ਨਾਲੇ ਲੈ ਕੇ ਆਉਂਦੀ ਹਾਂ ਜੀ।
ਪਰਲੇ ਪਾਸੇ ਪਿੰਡ ਦੇ ਘਰ ਨੇ ਜੀ।
ਜੀ।
ਉੱਥੇ ਮੇਰੇ ਘਰ ਵਾਲੀ ਰੋਟੀ ਪਕਾਉਂਦੀ ਸੀ ਜੀ।
ਹਾਂ।
ਕੱਲੀ ਦੀ, ਮੈਂ ਬਾਹਰਲੇ ਬਾਹਰਲੇ ਪਾਸੇ ਖੜਿਆ ਸੀ।
ਹਾਂ।
ਭੱਜ ਕੇ ਅੰਦਰ ਚਿੰਬੜ ਕੇ ਨਾਲੇ ਰੋਟੀਆਂ ਚੱਕ ਕੇ ਲੈ ਕੇ, ਨਾਲੇ ਆਟਾ, ਨਾਲੇ ਉਹਦੇ ਮਾਰ ਕੇ ਬੁੜਕੇ।
ਬੁਰਕੇ ਮਾਰ ਗਏ।
ਹਾਂ ਹਾਂ, ਇਹ ਪੈਂਦੇ ਨੇ ਹੁੜੀਆਂ ਕਰ ਕਰ।
ਅੱਛਾ।
ਹਾਂ, ਹੁੜੀਆਂ ਕਰ ਕਰ ਪੈਂਦੇ ਨੇ, ਇਹੋ ਜਿਹੇ ਜਮੀ ਚੰਬੜਦੇ ਨੇ ਮੱਲੋ ਮੱਲੀ।
ਮੱਲੋ ਮੱਲੀ ਚਮਟਦੇ ਨੇ।
ਇੱਕ ਮਿੰਟ 'ਚ ਅਸੀਂ ਬਾਹਰ ਖੁੱਲਾ ਵੀ ਨਹੀਂ ਰੱਖ ਸਕਦੇ। ਸਾਡੇ ਕਦੇ ਵਿਹੜੇ 'ਚ ਬੈਠ ਕੇ ਰੋਟੀ ਨਹੀਂ ਖਾਧੀ ਜੀ, ਧੁੱਪ 'ਚ ਖਾ ਸਕਦੇ, ਚੋਰਾਂ ਵਾਂਗੂ ਰੋਟੀਆਂ ਖਾਂਦੇ ਆ ਜੀ ਬਾਹਰ।
ਅੱਛਾ।
ਹਾਂਜੀ, ਰੋਟੀ ਖਾਈਦੀ ਹੈ।
ਮੇਰੇ ਬੱਚੇ ਤਿੰਨ ਨੇ ਜੀ, ਪਹਿਲਾਂ ਇਹਨੂੰ ਛੱਡ ਕੇ ਆਉਣਾ, ਫਿਰ ਦੂਜੇ ਬੱਚੇ ਨੂੰ ਲੈਣਾ ਦੋ ਨੂੰ।
ਅੱਛਾ।
ਤਾਂ ਬਸ ਇਹੀ ਲੱਤਾਂ ਰਹਿ ਜਾਂਦੀਆਂ ਨੇ।
ਅੱਛਾ, ਪਹਿਲਾਂ ਇਹਨੂੰ ਲੈ ਕੇ ਜਾਂਦੇ ਹੋ ਛੋਟੇ ਨੂੰ?
ਹਾਂ, ਫਿਰ ਵੱਡੇ ਨੂੰ ਲੈਣਾ।
ਫਿਰ ਵੱਡੇ ਨੂੰ ਲੈ ਕੇ ਜਾਂਦੇ ਹੋ।
ਹਾਂ ਜੀ।
ਇੱਕ ਸੌ ਚਾਲੀ ਬੰਦੇ ਵੱਢੇ ਗਏ ਹੁਣ ਤੋਂ ਪਹਿਲਾਂ।
ਇੱਕ ਸੌ ਚਾਲੀ?
ਹਾਂਜੀ, ਕਈ ਬੰਦੇ ਤਾਂ ਦੋ ਦੋ ਵਾਰੀ ਵੱਢਦੇ।
ਸਾਰਿਆਂ ਦੇ ਟੀਕੇ ਲਵਾਏ ਨੇ? ਅੱਛਾ।
ਜਦ ਬੁੱਢੀਆਂ ਰੋਟੀ ਪਕਾਉਂਦੀਆਂ ਨੇ ਬਾਹਰ ਲਾ ਕੇ, ਪਕਾ ਲੈਣ ਪਕਾ ਲੈਣ, ਬਾਹਰ ਲਾ ਕੇ ਖਾਣੀ ਪੈਂਦੀ ਹੈ।
ਅੱਛਾ, ਬਾਹਰ ਰੋਟੀ ਨਹੀਂ ਖਾ ਸਕਦੇ?
ਬਾਹਰ ਰੋਟੀ ਨਹੀਂ ਖਾ ਸਕਦਾ ਕੋਈ ਵੀ।
ਅੱਛਾ।
ਸਾਰੇ ਪਿੰਡ ਦੇ ਵਿੱਚ।
ਬਿਲਕੁਲ ਜੀ।
ਇੰਨੇ ਸਪਾਏ ਹੋਏ ਨੇ, ਐਡੇ ਐਡੇ ਬੱਚਿਆਂ ਨੂੰ, ਛੋਟਿਆਂ ਨੂੰ ਤਾਂ ਕੱਲਿਆਂ ਨੂੰ ਆਉਣ ਦਾ ਮਤਲਬ ਹੀ ਨਹੀਂ ਕੋਈ।
ਠੀਕ ਹੈ।
ਡੇਢ ਕੇ ਦੋ ਦੋ ਵਾਰੀ ਨੇ ਕਈ ਬੱਚੇ ਢੇੜ ਤੇ।
ਅੱਛਾ, ਜ਼ਖਮੀ ਕਰਤੇ।
ਜ਼ਖਮੀ ਕਰ।
ਹਾਂ, ਬੱਚਿਆਂ ਨੂੰ ਬਚਾਉਣ ਲਈ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਦੇਖ ਸਕਦੇ ਹੋ ਪ- ਠੀਕਰੀ ਫੇਰ ਸਕੂਲ ਦੇ ਆਲੇ ਦਾਲੇ ਜਾਂ ਘਰਾਂ 'ਚ ਵੀ ਰੋਟੀ ਵੀ ਕਹਿੰਦੇ ਅਸੀਂ ਡਾਂਗਾਂ ਲੈ ਕੇ ਖੜਦੇ ਹਾਂ, ਫੇਰ ਲਾਉਨੇ ਆ।
ਰਸੋਈ ਦੇ ਅੰਦਰ ਹੀ ਬਰਾਂਡੇ 'ਚ ਬਹਿ ਕੇ ਖਾਂਦੇ ਆ, ਬਾਹਰੇ ਬਹਿ ਕੇ ਰੋਟੀ ਨਹੀਂ ਖਾ ਸਕਦੇ।
ਕਿੱਥੇ ਕਿੱਥੇ ਖਰਚ ਕਰ ਸਕਦੇ ਆ, ਘਰਾਂ ਤੇ ਜਾਲੀਆਂ ਲਵਾਉਣੇ।
ਜਵਾਕਾਂ ਨੂੰ ਲੈਣ ਆਉਨੇ ਆ ਜੀ, ਬਾਂਦਰ ਪਾੜਦੇ ਨੇ ਜੀ।
ਅੱਛਾ, ਰੋਜ਼ ਦਾ ਹੀ ਕੰਮ ਹੈ?
ਰੋਜ਼ ਦਾ ਕੰਮ ਹੈ ਜੀ, ਆਥਣ ਤੜਕੇ ਦਾ।
ਕੱਪੜੇ ਨਹੀਂ ਛੱਡਦੇ ਜੀ ਘਰਾਂ 'ਚ ਤਾਂ।
ਅੱਛਾ।
ਮਿੰਟ 'ਚ ਅਸੀਂ ਬਾਹਰ ਖੁੱਲਾ ਵੀ ਨਹੀਂ ਰੱਖ ਸਕਦੇ।
ਤੇ ਫਿਰ ਬੱਚੇ ਜਿਵੇਂ ਹੁਣ ਆਹ ਇਕੱਠ ਬੱਚੇ ਹੋ ਰਹੇ ਨੇ, ਇਹਨਾਂ ਨੂੰ ਤੁਸੀਂ ਲੈਣ ਆਏ ਹੋ?
ਹਾਂ ਜੀ, ਲੈ ਕੇ ਹੋਰ ਤੂੰ ਪਾੜ ਤੇ ਜਵਾਕ ਆ।
ਅੱਛਾ।
ਜਵਾਕ ਵੱਢ ਲਏ।
ਬਹੁਤ ਵੱਢ ਲਏ।
ਸਿਆਣਿਆਂ ਨੂੰ ਵੀ ਵੱਢ ਲੈਂਦੇ ਨੇ, ਕੋਈ ਜਵਾਕਾਂ ਨੂੰ ਕੀ, ਬੱਚਿਆਂ ਨੂੰ ਕੀ, ਵੱਡਿਆਂ ਨੂੰ ਵੀ ਵੱਢਦੇ ਨੇ।
ਵੱਡਿਆਂ ਨੂੰ ਵੀ ਵੱਢਦੇ ਨੇ।
ਉੱਪਰੋਂ ਮਾਰਦੇ ਨੇ ਛਾਲ।
ਛਾਲ ਮਾਰਦੇ ਨੇ।
ਬੁਰਾ। ਜੇ ਕੋਈ ਰਿਸ਼ਤੇਦਾਰ ਆ ਜਾਂਦਾ ਜੀ, ਉਹਨੂੰ ਅੰਦਰ ਬਹਾ ਕੇ ਰੋਟੀ ਖਾ ਖਵਾਉਂਦੇ ਨੇ।
ਅੱਛਾ।
ਬਾਹਰ ਰੋਟੀ ਨਹੀਂ ਖਾ ਸਕਦਾ ਕੋਈ, ਥਾਲੀ ਤੋਂ ਉੱਪਰੋਂ ਮਾਰਦੇ ਨੇ ਛਾਲ।
ਅੱਛਾ ਜੀ। ਛਾਲ ਮਾਰਦੇ ਨੇ।
ਬੁਰਾ ਹਾਲ ਹੈ ਸਾਡੇ ਦਾ। ਕਹਿੰਦਾ ਰਿਸ਼ਤੇ ਹੁਣ ਉਹ ਵੀ ਹਟ ਗਏ।
ਹਾਂਜੀ।
ਕਹਿੰਦੇ ਬਾਂਦਰ ਵਾਲੇ ਪਿੰਡ 'ਚ ਉੱਥੇ ਕੀ ਕੁੜੀ ਵਿਆਹੁਣੀ ਹੈ, ਸਾਡਾ ਰਿਸ਼ਤਾ ਨਹੀਂ ਕਰਦਾ ਕੋਈ। ਐਡਾ ਬੁਰਾ ਹਾਲ ਹੋ ਗਿਆ, ਰਿਸ਼ਤਾ ਨਹੀਂ ਕਰਨਾ ਹੁੰਦਾ ਕੋਈ ਸਾਡੇ ਦਾ।
ਅੱਛਾ।
ਉੱਥੇ ਦਾ ਬਾਂਦਰ ਨੇ ਸਾਡੀ ਕੁੜੀ ਨੂੰ ਪਾੜ ਦੇਣਗੇ।
ਅੱਛਾ ਜੀ, ਦੇਖ ਸਕਦੇ ਹੋ, ਕਹਿੰਦੇ ਵੀ ਰਿਸ਼ਤੇ ਵੀ ਹੁਣੋਂ ਹਟ ਗਏ ਸਾਡੇ ਤਾਂ।
ਬੁਰਾ ਹਾਲ ਹੋ ਰਿਹਾ।
ਜੀ ਬਿਲਕੁਲ, ਰਾਹ ਬਾਂਦਰਾਂ ਨੂੰ ਦੇਖ ਕੇ ਭੱਜ ਜਾਂਦਾ ਹੈ, ਬਸ ਰੀਤ ਸੁਣਦੇ ਨੇ ਵੀ ਆਹ ਬਾ- ਜਵਾਕਾਂ ਨੂੰ ਪਾੜਦੇ ਨੇ ਬਾਂਦਰ, ਅਗਲਾ ਕਹਿੰਦਾ ਕੁੜੀ ਉਰੇ ਕਿਉਂ ਦੇਈਏ ਪਿੰਡ 'ਚ।
ਅੱਛਾ।
ਐਡਾ ਬੁਰਾ ਹਾਲ ਹੈ ਉਰੇ।
ਇਸੇ ਤਰ੍ਹਾਂ ਹਜ਼ਾਰਾਂ ਬਾਂਦਰ ਤੁਹਾਨੂੰ ਨਜ਼ਰ ਆਊ। ਆ ਆ ਗਿਆ ਸਕੂਲ ਦਾ ਗੇਟ, ਮਾਂ-ਬਾਪ ਪਹਿਲਾਂ ਹੀ ਖੜੇ ਨੇ ਗੇਟ ਅੱਗੇ ਵੀ ਬੱਚੇ ਆਉਣਗੇ, ਇਹਨਾਂ ਨੂੰ ਲੈ ਕੇ ਜਾਣੇ। ਰੋਜ਼ ਦੀ ਪ੍ਰੋਬਲਮ ਹੋ ਗਈ, ਇਹ ਇੱਕ ਦਿਨ ਦੀ ਨਹੀਂ ਹੈਗੀ। ਆਹ ਦੇਖ ਸਕਦੇ ਹੋ, ਸਾਹਮਣੇ ਆ ਗਿਆ ਸਕੂਲ, ਲਿਖ ਕੇ ਵੀ ਲਾਇਆ ਹੋਇਆ ਹੈਗਾ ਬਾਂਦਰਾਂ ਨੂੰ ਲੰਗਰ ਪਾਉਣਾ ਮਨਾ ਹੈ ਜਾਂ ਕੁਝ ਵੀ, ਕਿਉਂਕਿ ਬੱਚਿਆਂ ਨੂੰ ਖਤਰਾ ਹੈ। ਦੇਖ ਸਕਦੇ ਹੋ, ਬੇਨਤੀ ਸਕੂਲ ਵੱਲੋਂ, ਬਾਂਦਰਾਂ ਨੂੰ ਖਾਣ ਵਾਲਿਆਂ ਵਸਤੂਆਂ ਪਾਉਣ ਵਾਲੇ ਨੂੰ ਪੰਜ ਹਜ਼ਾਰ ਰੁਪਇਆ ਜੁਰਮਾਨਾ। ਆਹ ਦੇਖੋ ਬਾਂਦਰ ਸਕੂਲ ਦੇ ਆਲੇ ਦੁਆਲੇ, ਸਕੂਲ ਦੇ ਗੇਟ ਦੇ ਸਾਹਮਣੇ ਬੱਚੇ, ਨਿੱਕੇ ਨਿੱਕੇ ਬੱਚਿਆਂ ਦਾ ਦੇਖ ਲਓ ਕੀ ਹਾਲਾਤ ਨੇ ਉਰੇ। ਆਹ ਦੇਖੋ ਜੀ ਕਿਵੇਂ ਲੜਦੇ ਨੇ, ਕਿੰਨੇ ਇਹਨਾਂ ਦੇ ਨੌਂ ਇੰਚ ਇੰਚ ਦੇ, ਡੇਢ ਡੇਢ ਇੰਚ ਦੇ ਨੌਂ ਹੁੰਦੇ ਨੇ। ਆਹ ਦੇਖੋ, ਦੇਖ ਸਕਦੇ ਹੋ ਵੀ ਬਾਂਦਰੀ ਬਾਂਦਰ ਨੇ, ਹਜ਼ਾਰਾਂ ਬਾਂਦਰ। ਅਸੀਂ ਤਾਂ ਦੇਖ ਕੇ ਹੈਰਾਨ ਰਹਿ ਗਏ ਯਾਰ ਵੀ ਬੱਚੇ ਬਚਦੇ ਕਿਵੇਂ ਨੇ ਇਹਨਾਂ ਤੋਂ, ਬਚਦੇ ਕਿਵੇਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਡਾਂਗਾਂ ਸੋਟੀਆਂ ਲੈ ਕੇ ਤੁਰਦੇ ਨੇ ਪਰਿਵਾਰ ਨਾਲ ਮਾਂ-ਬਾਪ, ਫੇਰ ਬੱਚਿਆਂ ਨੂੰ ਸਕੂਲ ਛੱਡ ਕੇ ਜਾਂਦੇ ਨੇ, ਫੇਰ ਲੈ ਕੇ ਆਉਂਦੇ ਨੇ। ਛੁੱਟੀ ਹੋ ਗਈ, ਦੇਖ ਸਕਦੇ ਹੋ। ਹਾਂਜੀ ਮਾਤਾ ਜੀ, ਕਿਵੇਂ ਇਕੱਠੇ ਹੋਏ ਖੜੇ ਹੋ?
ਜਵਾਕਾਂ ਨੂੰ ਲੈਣ ਆਉਨੇ ਆ ਜੀ।
ਹਾਂਜੀ।
ਜਵਾਕਾਂ ਨੂੰ ਲੈਣ ਆਉਨੇ ਆ ਜੀ, ਬਾਂਦਰ ਪਾੜਦੇ ਨੇ ਜੀ।
ਅੱਛਾ, ਰੋਜ਼ ਦਾ ਹੀ ਕੰਮ ਹੈ?
ਰੋਜ਼ ਦਾ ਕੰਮ ਹੈ ਜੀ, ਆਥਣ ਤੜਕੇ ਦਾ।
ਛੱਡ ਕੇ ਜਾਂਦੇ ਨੇ, ਲੈ ਲੈ ਕੇ ਜਾਂਦੇ ਜੀ।
ਹਾਂਜੀ।
ਲੈ ਲੈ ਕੇ ਜਾਂਦੇ ਨੇ, ਛੱਡ ਕੇ ਜਾਂਦੇ ਆ।
ਅੱਛਾ ਜੀ।
ਹਾਂ।
ਹਾਂਜੀ।
ਸਾਨੂੰ ਤਾਂ ਬਹੁਤ ਔਖਾ ਹੈ।
ਹਾਂਜੀ।
ਰੋਜ਼ ਦੋ ਦੋ ਟਾਈਮ ਆਉਣਾ ਪੈਂਦਾ ਸਾਨੂੰ।
ਅੱਛਾ।
ਜਵਾਕਾਂ ਦੇ ਮਾਰਿਆਂ ਨੂੰ।
ਬਹੁਤ ਔਖਾ ਹੈ।
ਹਾਂ, ਬਹੁਤ ਔਖਾ ਹੈ। ਐਂ ਬੈਠੇ ਹੁੰਦੇ ਨੇ ਜਿਵੇਂ ਭੇਡਾਂ ਬੱਕਰੀਆਂ ਬੈਠੀਆਂ ਹੁੰਦੀਆਂ ਨੇ।
ਠੀਕ ਹੈ ਜੀ।
ਲੰਘਣ ਨਹੀਂ ਦਿੰਦੇ ਜੀ, ਲੱਤ ਫੜਦੇ ਨੇ।
ਹਾਂਜੀ।
ਲੰਘਣ ਨਹੀਂ ਦਿੰਦੇ, ਕੱਪੜੇ ਫਾੜਦੇ ਨੇ।
ਫਿਰ ਬੱਚਿਆਂ ਨੂੰ ਤਾਂ ਖਤਰਾ ਹੈ।
ਹਾਂ, ਬਹੁਤ ਖਤਰਾ ਹੈ ਜੀ।
ਖਤਰਾ ਜੀ ਥੋੜਾ।
ਠੀਕ ਹੈ, ਬਿਲਕੁਲ ਜੀ।
ਲੈ ਕੇ ਵੀ ਉਹਨੇ ਭਾਈ, ਛੱਡ ਕੇ ਵੀ ਆਉਣੇ ਆ।
ਹਾਂਜੀ।
ਲੈ ਕੇ ਵੀ ਆਉਣੇ, ਛੱਡ ਕੇ ਵੀ ਆਉਣੇ ਆ।
ਲੈ ਕੇ ਵੀ ਜਾਂਦੇ ਹੋ, ਛੱਡ ਕੇ ਵੀ।
ਹੋਰ ਬਾਂਦਰ ਮਾਰੀ ਨੂੰ ਕੋਈ ਖਤਰਾ ਜੀ, ਜਵਾਕਾਂ ਨੂੰ ਲੈ ਕੇ ਵੀ ਜਾਣਾ, ਛੱਡ ਕੇ ਵੀ।
ਖਤਰਾ ਹੈ ਪੂਰਾ। ਦੇਖ ਸਕਦੇ ਹੋ ਯਾਰ ਸਾਰੇ, ਆ ਦੇਖੋ ਮਾਵਾਂ ਆਈਆਂ ਹੋਈਆਂ ਨੇ ਮੌਕੇ ਤੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਲਵੇ ਜੀ।
ਵੀ ਇਹ ਕਹਿੰਦੇ ਜੀ ਵੀ ਸਾਡੇ ਪਿੰਡ ਚੋਂ ਬਾਂਦਰ ਚੱਕੇ ਜਾਣ।
ਅੱਛਾ।
ਸਾਨੂੰ ਬੱਚਿਆਂ ਨੂੰ ਬਹੁਤ ਤੰਗ ਕਰਦੇ ਨੇ। ਇੱਕ ਜਣਾ ਲੈਣ ਆਉਂਦਾ, ਕਦੇ ਛੱਡਣ ਜਾਣਾ, ਜੇ ਵਗ ਜਾਂਦੇ ਪਾਸੇ ਫੇਰ ਵੀ ਸਾਨੂੰ ਆ ਰਹਿੰਦਾ ਵੀ ਬੱਚੇ ਕਿਵੇਂ ਆਉਣਗੇ।
ਅੱਛਾ।
ਵੜਦੇ ਨੇ ਬ- ਬੱਚਿਆਂ ਨੂੰ।
ਘਰਾਂ 'ਚ ਵੀ ਜਾਂਦੇ ਨੇ?
ਵੀ ਵੜਦੇ ਨੇ।
ਘਰਾਂ ਤਾਂ ਵਾਧੂ ਨੇ ਜੀ।
ਸਾਡਾ ਬਹੁਤ ਜੀ ਚੱਕਿਆ ਪਿਆ ਜੀ, ਇਹ ਨਹੀਂ ਕਰਦਾ ਵੀ ਪਿੰਡ
ਕੱਪੜੇ ਨਹੀਂ ਛੱਡਦੇ ਜੀ ਘਰਾਂ 'ਚ ਤਾਂ।
ਅੱਛਾ ਜੀ।
ਰੋਟੀ ਨਹੀਂ ਛੱਡਦੇ ਜੀ, ਮਾੜਾ ਜਿਹਾ ਬਾਹਰ ਖੁੱਲ੍ਹਾ ਜੀ ਸਭ ਕੁਝ ਖਿੱਚ ਕੇ ਲੈ ਜਾਂਦੇ ਨੇ।
ਬਿਲਕੁਲ ਜੀ।
ਇੱਕ ਮਿੰਟ 'ਚ ਅਸੀਂ ਬਾਹਰ ਖੁੱਲਾ ਵੀ ਨਹੀਂ ਰੱਖ ਸਕਦੇ।
ਤੇ ਫਿਰ ਬੱਚੇ ਜਿਵੇਂ ਹੁਣ ਆਹ ਇਕੱਠ ਬੱਚੇ ਹੋ ਰਹੇ ਨੇ, ਇਹਨਾਂ ਨੂੰ ਤੁਸੀਂ ਲੈਣ ਆਏ ਹੋ?
ਹਾਂਜੀ, ਲੈ ਕੇ ਹੋਰ ਸਾਰੇ।
ਦੇਖ ਸਕਦੇ ਹੋ ਨੰਨੇ ਮੁੰਨੇ ਨਿੱਕੇ ਨਿੱਕੇ ਬੱਚੇ ਨੇ, ਤੁਹਾਨੂੰ ਬਾਂਦਰ ਦਿਖਾਉਣੇ ਆ ਵੀ ਕਿਵੇਂ ਲੰਘਣਗੇ ਬਾਂਦਰਾਂ ਵਿੱਚ ਦੀ, ਇਹ ਕੀ ਹਾਲਾਤ ਬਣੇ ਹੋਏ ਨੇ।
ਹੋਰ ਜੀ, ਬਹੁਤ ਜਵਾਕ ਪਾੜਦੇ ਪਹਿਲਾਂ, ਬਹੁਤ ਪਾੜਤੇ ਜਵਾਕ।
ਅੱਛਾ।
ਜਵਾਕ ਵੱਢ ਲਏ।
ਬਹੁਤ ਵੱਢ ਲਏ।
ਸਿਆਣਿਆਂ ਨੂੰ ਵੀ ਵੱਢ ਲੈਂਦੇ ਨੇ, ਕੋਈ ਜਵਾਕਾਂ ਨੂੰ ਕੀ, ਬੱਚਿਆਂ ਨੂੰ ਕੀ, ਵੱਡਿਆਂ ਨੂੰ ਵੀ ਵੱਢਦੇ ਨੇ।
ਵੱਡਿਆਂ ਨੂੰ ਵੀ ਵੱਢਦੇ ਨੇ।
ਵੀ ਸਾਡੇ ਬਾਂਦਰ ਚੱਕੇ ਜਾਣ ਜੀ, ਸਾਡੇ ਪਿੰਡ ਚੋਂ ਹੱਲ ਕਰ ਦੇਣ ਕੋਈ।
ਅਸੀਂ ਜੀ ਕਦੇ ਵਿਹੜੇ 'ਚ ਬੈਠ ਕੇ ਰੋਟੀ ਨਹੀਂ ਖਾਧੀ ਜੀ, ਅਸੀਂ ਚੋਰਾਂ ਵਾਂਗੂ ਰੋਟੀਆਂ ਖਾਂਦੇ ਆ ਜੀ ਬਾਹਰ।
ਰੋਟੀ ਵੀ ਨਹੀਂ ਖਾ ਸਕਦੇ।
ਅੱਛਾ।
ਹਾਂਜੀ, ਲੋਕ ਲੋਕ ਰੋਟੀ ਖਾਈਦੀ ਹੈ।
ਹੋਰ ਜੀ।
ਹੋਰ ਕੁਛ ਵੀ ਨਹੀਂ, ਤੌੜੀਆਂ ਪਰਸੋਂ ਕਹਿੰਦੇ ਰੋਟੀ ਖਾਣ ਲੱਗੇ ਆ, ਨੌ ਮਾਰੇ ਨਾਲ ਨੌ ਮਾਰ ਕੇ ਨਾ ਰੋਟੀ ਖੋ ਕੇ ਲੈ ਗਿਆ।
ਅੱਛਾ, ਦੇਖ ਸਕਦੇ ਹੋ ਵੀ ਨੌ ਵੀ ਮਾਰ ਗਿਆ, ਰੋਟੀ ਵੀ ਖੋ ਕੇ ਲੈ ਗਿਆ।
ਹੋਰ।
ਹਾਂਜੀ।
ਜੇ ਕੋਈ ਰਿਸ਼ਤੇਦਾਰ ਆ ਜਾਂਦਾ ਜੀ, ਉਹਨੂੰ ਅੰਦਰ ਬਹਾ ਕੇ ਰੋਟੀ ਖਾ ਖਵਾਉਂਦੇ ਨੇ।
ਤਵੇ ਤੇ ਰੋਟੀ ਲਾ ਕੇ ਲੈਂਦੇ ਨੇ, ਆਟਾ ਗੁੰਨਾ ਕੇ ਲੈ ਲੈਂਦੇ ਨੇ ਚੱਕ ਕੇ। ਕੱਪੜੇ ਨਹੀਂ ਛੱਡਦੇ, ਕੱਪੜੇ ਵੀ ਲੈ ਜਾਂਦੇ। ਬਹੁਤ ਔਖਾ ਕਰਕੇ ਜੀ, ਬਹੁਤ ਤੰਗ ਕਰਦੇ ਨੇ ਬਾਂਦਰ।
ਦੇਖ ਸਕਦੇ ਹੋ ਦੋਸਤੋ ਵੀ ਕੀ ਹਾਲਾਤ ਨੇ, ਵੀ ਸਾਰੇ ਬੱਚਿਆਂ ਦੀਆਂ ਮਾਵਾਂ ਬਜ਼ੁਰਗ ਇਕੱਠੇ ਹੋਏ ਨੇ। ਹਾਂਜੀ।
ਬਾਂਦਰ ਚੱਕਣੇ ਚਾਹੀਦੇ ਨੇ, ਬਹੁਤ ਔਖੇ ਆ ਜੀ।
ਬਹੁਤ ਔਖੇ ਆ। ਸ਼ਾਮ ਸਵੇਰੇ ਕਹਿੰਦੇ ਲੈਣ ਆਉਣੇ ਆ, ਫਿਰ ਬੱਚਿਆਂ ਨੂੰ ਛੱਡ ਕੇ ਜਾਂਦੇ ਆ, ਫਿਰ ਤੇ ਘਰੇ ਵੀ ਕੱਪੜੇ ਧੋਤੇ ਹੋਏ ਵੀ ਲੈ ਜਾਂਦੇ ਨੇ। ਤੁਹਾਡੀ ਗੱਲਬਾਤ ਪਹਿਲਾਂ ਵੀ ਪਿੰਡ 'ਚ ਕਰਾਈ ਹੈ ਵੀ ਕੀ ਹਾਲਾਤ ਬਣੇ ਹੋਏ ਨੇ, ਦੇਖ ਸਕਦੇ ਹੋ। ਬੱਚਿਆਂ ਨੂੰ ਪੁੱਛੋ।
ਵਾਸ਼ਿੰਗ ਕਰਨ ਜਾਂਦੇ ਆ, ਉਦੋਂ ਬਾਂਦਰ ਮਾਂਗਰ ਪੈ ਜਾਂਦੇ ਨੇ।
ਅੱਛਾ।
ਬਾਈ ਬਾਂਦਰਾਂ ਔਖਾ ਕਰਦੇ ਨੇ।
ਹਾਂਜੀ।
ਬੱਚੇ ਬੱਚਿਆਂ ਘੇਰਦੇ ਬਾਂਦਰ ਬਾਈ।
ਘੇਰਦੇ ਨੇ?
ਹਾਂਜੀ, ਬਹੁਤ ਘੇਰਦੇ ਨੇ।
ਅੱਛਾ, ਤੰਗੋਂ?
ਤੰਗਾਂ ਜੀ ਬਹੁਤ।
ਹਾਂਜੀ ਬਾਈ ਜੀ।
ਤੰਗ ਪਰੇਸ਼ਾਨ ਆ ਜੀ ਬਾਂਦਰਾਂ ਤੋਂ, ਬਾਂਦਰ ਘੇਰਨ ਲੱਗ ਰਹੇ ਨੇ ਬੱਚਿਆਂ ਨੂੰ ਤੇ ਆਲੇ ਦੁਆਲੇ ਸੋਟੀਆਂ ਲੈ ਕੇ ਬਾਂਦਰਾਂ ਦੇ ਪਿੱਛੇ ਜਾਣਾ ਪੈਂਦਾ, ਬੱਚਿਆਂ ਨੂੰ ਲੈ ਕੇ ਜਾਣਾ ਪੈਂਦਾ ਹੈ।
ਅੱਛਾ।
ਜੇ ਹੁਣ ਬੱਚਿਆਂ ਨੂੰ ਨਹੀਂ ਟਪਾਉਂਦੇ ਤਾਂ ਬਾਂਦਰ ਵੱਢਦੇ ਨੇ ਬੱਚਿਆਂ ਨੂੰ।
ਠੀਕ ਹੈ।
ਬੱਚਿਆਂ ਨੂੰ ਵੱਢਦੇ ਨੇ ਤੇ ਬੱਚਿਆਂ ਦੀਆਂ ਲੱਤਾਂ ਬਾਹਾਂ ਖਾ ਖਾ ਲੈਂਦੇ ਨੇ, ਨਹਿਰ 'ਚ ਡਿੱਗੇ ਜੀ ਬੱਚੇ ਤੇ ਡਰ ਕੇ ਡਿੱਗ ਸਕਦੇ ਨੇ ਜੀ, ਉਹਨਾਂ ਕਰਕੇ ਮਤਲਬ ਮਾਂ ਬਾਪਾਂ ਨੂੰ ਪੂਰਾ ਉਹ ਕਰਨਾ ਪੈਂਦਾ ਜੀ, ਨਾਲ ਆਉਣਾ ਪੈਂਦਾ ਜੀ।
ਨਾਲ ਆਉਣਾ ਪੈਂਦਾ ਹੈ।
ਇੱਕ ਮੌਕੇ ਬੰਦਾ ਦਿਹਾੜੀ ਤੇ ਆਂਦਾ ਜੀ, ਦਿਹਾੜੀਦਾਰ ਬੰਦਾ ਜੀ।
ਠੀਕ ਹੈ। ਹਾਂ।
ਉਹ ਤੜਕੇ ਪਹਿਲਾਂ ਬੱਚਿਆਂ ਨੂੰ ਛੱਡ ਕੇ ਆਊਗਾ।
ਅੱਛਾ।
ਫਿਰ ਦੁਪਹਿਰ ਨੂੰ ਫੇਰ ਆਊਗਾ ਜੀ।
ਹਾਂ।
ਦੁਪਹਿਰ ਨੂੰ ਆਊਗਾ, ਉਹ ਦੁਪਹਿਰ ਨੂੰ ਦਿਹਾੜੀ ਤੋਂ ਆਉਣਾ ਪੈਂਦਾ ਉਹਨੂੰ ਜੀ ਮਜਬੂਰੀ ਕਾਰਨ।
ਠੀਕ ਹੈ।
ਉਹ ਵਿਚਾਲੋਂ ਦਿਹਾੜੀ ਦੇ ਵਿਚਾਰਾ ਹਾਂਜੀ, ਆਉਣਾ
ਬੱਚਿਆਂ ਨੂੰ ਲੈਣ ਆਉਣਾ ਪੈਂਦਾ ਹੈ। ਦੇਖ ਸਕਦੇ ਹੋ ਵੀ ਦਿਹਾੜੀਦਾਰ ਨੂੰ ਕੰਮ ਛੱਡ ਕੇ ਬੱਚਿਆਂ ਨੂੰ ਲੈਣ ਆਉਣਾ ਪੈਂਦਾ ਹੈ। ਹਾਂਜੀ ਬਾਪੂ ਜੀ।
ਹਾਂਜੀ, ਬਹੁਤ ਸਮੱਸਿਆ ਸਭ ਤੋਂ ਭੈੜੀ ਹੈ ਜੀ ਉਰੇ ਸਾਡੇ ਤਾਂ ਪਿੰਡ ਛਡਾਉਣ ਵਾਲਾ ਕਰ ਰੱਖਿਆ ਏ।
ਅੱਛਾ।
ਹਾਂ, ਸਕੂਲ 'ਚ ਜਦੋਂ ਆਉਂਦੇ ਨੇ ਹਰੇਕ ਨਾ- ਨਾਲ ਆਉਂਦਾ, ਫੇਰ ਬੱਚੇ ਨੂੰ ਲੈ ਕੇ ਜਾਂਦੇ ਨੇ। ਮਾਸਟਰ ਵੀ ਕਈ ਵਾਰੀ ਉੱਥੇ ਖੜ੍ਹ ਜਾਂਦੇ ਨੇ, ਪਿੰਡ ਨੂੰ ਪਿੰਡ ਨੂੰ ਇਹ ਗੱਲ ਕਹਿੰਦੇ ਨੇ ਵੀ ਸਾਨੂੰ ਛਡਾਓ, ਮਾਸਟਰਾਂ ਨੂੰ ਵੀ ਘੇਰ ਲੈਂਦੇ ਨੇ ਗੱਡੀਆਂ 'ਚ।
ਅੱਛਾ।
ਹਾਂਜੀ, ਬਹੁਤ ਐਦੂ ਖਿਆਈ ਹੋਰ ਕੀ ਹੋਊਗੀ।
ਠੀਕ ਹੈ।
ਬ- ਬੱਚਿਆਂ ਦੀ ਭਵਿੱਖ ਸਭ ਤੋਂ ਤਕੜਾ ਹੁੰਦਾ, ਜਦੋਂ ਜੀ ਇਹ- ਇਸੇ ਨੂੰ ਖਤਰਾ ਹੋ ਗਿਆ ਕੀ ਕਰੂਗੀ ਪਬਲਿਕ?
ਕੀ ਕਰੂਗੀ ਪਬਲਿਕ?
ਬਹੁਤ ਮੁਸ਼ਕਲ ਹੈ ਜੀ।
ਹਾਂਜੀ ਮਾਤਾ ਜੀ।
ਸਰ ਜੀ, ਸਾਨੂੰ ਬਹੁਤ ਸਮੱਸਿਆ ਜੀ ਖਾਣੇ ਵੇਲੇ ਜੀ, ਸਕੂਲ 'ਚ ਅਸੀਂ ਖਾਣਾ ਬਣਾ ਰਹੇ ਹਾਂ।
ਅੱਛਾ।
ਇੱਕ ਅਸੀਂ ਸੋਟੀ ਹੈ ਜੀ।
ਤੁਸੀਂ ਸਕੂਲ 'ਚ ਖਾਣਾ ਬਣਾਉਂਦੇ ਹੋ?
ਹਾਂਜੀ।
ਉੱਥੇ ਵੀ ਵਗ ਜਾਂਦੇ ਨੇ ਬਾਂਦਰ?
ਉੱਥੇ ਕੀ ਜੀ, ਇੱਕ ਸੋਟੀ ਹੁੰਦੀ ਹੈ, ਇੱਕ ਤੇ ਬਾਲਟੀ ਹੁੰਦੀ ਹੈ, ਰੋਟੀ ਲੈ ਜਾਂਦੇ ਜੀ ਵਿੱਚੋਂ ਚੱਕ ਕੇ। ਕੋਈ ਸਾਡਾ ਹੀਲਾ ਨਹੀਂ, ਬੁਰਾ ਹਾਲ ਹੈ ਜੀ।
ਅੱਛਾ।
ਮੇਰੀ ਬਾਂਹ ਤੋੜਤੀ ਜੀ ਮੇਰੀ ਬਾਂਦਰ ਨੇ।
ਅੱਛਾ।
ਹਾਂ, ਜਿੱਤੋਂ ਕਰੇ ਤੀ ਵੀਡੀਓ ਤਿੰਨ ਹਾਂ, ਵਿੰਗੀ ਹੈ ਜੀ, ਇਹ ਤਾਂ ਪਤਾ ਹੈ ਸਾਰਿਆਂ ਨੂੰ।
ਆ ਵਿੰਗੀ ਹੋਈ ਪਈ ਹੈ।
ਬਹੁਤ ਬੁਰਾ ਹਾਲ ਹੈ ਜੀ ਸਾਡਾ।
ਦੇਖ ਸਕਦੇ ਹੋ ਸਕੂਲ 'ਚ ਕੰਮ ਕਰ, ਕੀ ਨਾਮ ਹੈ ਜੀ ਆਪਣਾ?
ਦਰਸ਼ਨਾ ਜੀ।
ਦਰਸ਼ਨਾ ਕੌਰ ਜੀ ਸਕੂਲ 'ਚ ਕੰਮ ਕਰਦੇ ਨੇ। ਦੇਖੋ ਬਾਂਹ ਵੀ ਤੋੜਤੀ ਦੋ ਤਿੰਨ ਵਾਰੀ। ਕਹਿੰਦੇ ਉੱਥੇ ਅਸੀਂ ਰੋਟੀਆਂ ਵਗੈਰਾ ਸਬਜ਼ੀ ਬਣਾਉਣੇ ਆ, ਉੱਥੇ ਆ ਜਾਂਦੇ ਨੇ। ਇੱਕ ਹੱਥ 'ਚ ਡਾਂਗ,
ਇੱਕ ਆ ਚਪੇੜਾ ਜੀ,
ਇੱਕ 'ਚ ਪੇੜਾ, ਬਾਲਟੀ, ਫੇਰ ਜਾ ਕੇ ਜਰ- ਉਹ ਦੇਖ ਸਕਦੇ ਹੋ ਆਲੇ ਦਾਲੇ ਯਾਰ ਬਾਂਦਰ ਹੀ ਬਾਂਦਰ ਨੇ ਜਿੱਧਰ ਵੀ ਜਾਓਗੇ। ਪਿੰਡ ਤਾਂ ਬਾਂਦਰਾਂ ਨੇ ਘੇਰ ਰੱਖਿਆ।
ਬੁਰਾ ਹਾਲ ਹੈ ਜੀ, ਪਿੰਡ ਛੱਡਣ ਵਾਲਾ ਕੰਮ ਹੋ ਰਿਹਾ ਸਾਡਾ।
ਪਿੰਡ ਛੱਡਣ ਵਾਲਾ ਕੰਮ ਹੋ ਰਿਹਾ ਹੈ। ਹਾਂਜੀ, ਹੋਰ
ਬੋਲੋ ਕੋਈ।
ਹਾਂਜੀ।
ਮੇਰੇ ਬੱਚੇ ਤਿੰਨ ਨੇ ਜੀ, ਪਹਿਲਾਂ ਇਹਨੂੰ ਛੱਡ ਕੇ ਆਉਣਾ, ਫਿਰ ਦੂਜੇ ਬੱਚੇ ਨੂੰ ਲੈਣਾ ਦੋ ਨੂੰ।
ਅੱਛਾ।
ਬਸ ਇਹੀ ਲੱਤਾਂ ਰਹਿ ਜਾਂਦੀਆਂ ਨੇ।
ਅੱਛਾ, ਪਹਿਲਾਂ ਇਹਨੂੰ ਲੈ ਕੇ ਜਾਂਦੇ ਹੋ ਛੋਟੇ ਨੂੰ?
ਹਾਂ, ਫਿਰ ਵੱਡੇ ਨੂੰ ਲੈਣਾ,
ਫਿਰ ਵੱਡੇ ਨੂੰ ਲੈ ਕੇ ਜਾਂਦੇ ਹੋ।
ਹਾਂ ਜੀ।
ਸਵੇਰੇ ਸ਼ਾਮ?
ਹਾਂ ਜੀ, ਹਾਂ।
ਦੋ ਦੋ ਗੇੜੇ ਲੱਗਦੇ ਨੇ ਸਕੂਲ 'ਚ।
ਲੱਗਦੇ ਨੇ, ਹਾਂ ਜੀ।
ਦੇਖ ਸਕਦੇ ਹੋ ਵੀ ਕੀ ਹਾਲਾਤ ਬਣੇ ਹੋਏ ਨੇ, ਬਹੁਤ ਮਾੜੇ। ਹਾਂਜੀ ਬਾਪੂ ਜੀ।
ਹਾਂਜੀ, ਸਾਡੇ ਘਰੇ ਵੀ ਜਾਂਦੇ ਨੇ ਉੱਧਰ ਵੀ ਸਕੂਲ ਵੱਲ, ਉੱਧਰ ਵੀ ਬਹੁਤ ਜ਼ਿਆਦੇ ਨੇ ਬਾਂਦਰ।
ਸਕੂਲ 'ਚ ਸਕੂਲ 'ਚ ਕਿੰਨੇ ਕੁ ਖਤਰਾ ਬੱਚਿਆਂ ਨੂੰ?
ਬਹੁਤ ਜ਼ਿਆਦਾ ਖਤਰਾ ਹੈ ਜੀ।
ਬਹੁਤ ਜ਼ਿਆਦਾ ਖਤਰਾ ਹੈ।
ਵੱਢ ਲਿਆ ਜੀ।
ਦੇਖ ਸਕਦੇ ਹੋ ਜੀ। ਅਸ- ਹਾਂਜੀ
ਹਾਂਜੀ, ਸਾਨੂੰ ਬਾਂਦਰਾਂ ਦੀ ਵੀ ਬਹੁਤ ਨਿਕਤਾ, ਗੋਹੇ 'ਚ ਵੀ ਡੇਗ ਲੈਂਦੇ ਨੇ। ਮੇਰੀ ਮੁਰਕੀ ਲੈ ਕੇ ਕੰਨ ਦੀ ਪੱਟ ਕੇ।
ਅੱਛਾ।
ਗੋਹੇ 'ਚ ਡੇਗ ਲਈ, ਸਾਰੇ ਕੱਪੜੇ ਲਵੇੜ ਤੇ ਕੋਈ ਹੈ ਨਹੀਂ ਦੀ ਢਾਏ ਲਈ ਉੱਥੇ।
ਅੱਛਾ।
ਜੀ ਬਹੁਤ ਔਖੀ ਹੈਗੀ।
ਜਮੀ ਢਾਰ ਰੱਖੀ। ਮੈਂ ਕਿਹਾ ਮੰਮਾ ਤੈਨੂੰ ਕੀ ਹੋ ਗਿਆ? ਕਹਿੰਦੀ ਬਸ ਬਾਂਦਰ ਢੂਹੀ ਤੇ ਚੜ ਗਿਆ ਪੁੱਤ, ਕੀ ਕਰਾਂ? ਕਹਿੰਦੀ ਆ ਲਹੂ ਲਹਾਣ ਜੀ।
ਅੱਛਾ।
ਹਾਂ, ਬੁੜੀ ਹਾਰ ਕੇ ਨੇ ਘਰ ਖੇਤ 'ਚ ਭਰ ਕੇ ਇੱਕ ਤਾਂ ਖੇਤ ਘਰ ਪਾ ਲਿਆ, ਡਰਦੇ ਨੇ।
ਖੇਤ 'ਚ ਘਰ ਪਾ ਲਿਆ?
ਲੈ ਮੇਰੀ ਸੁਣ ਲਓ ਜੀ ਗੱਲ।
ਹਾਂ।
ਮੈਂ ਰੋਟੀ ਬੰਨ ਰੱਖੀ, ਖੇਤ ਜਾਣਾ, ਰਾਤ ਸਾਰੀ ਰਾਤ ਇੰਜਣ ਚੱਲ ਰਿਹਾ।
ਹਾਂ।
ਉਧਰੋਂ ਆ ਗਿਆ ਦੋਧੀ, ਕਹਿੰਦਾ ਭੈਣੇ ਦੁੱਧ ਪਾ ਦੇ। ਮੈਂ ਕਿਹਾ ਕੋਈ ਨਾ ਵੀਰ ਪਾਉਣੀ ਹੈ।
ਹੂੰ।
ਰੋਟੀਆਂ ਤਾਂ ਮੇਰੀਆਂ ਲੈ ਕੇ ਆ ਆ ਨਿੰਮ ਖੜਿਆ ਇੱਥੇ, ਇਹਦੇ ਉੱਤੇ ਲੈ ਕੇ ਚੜ ਗਿਆ।
ਹੂੰ
ਲੈ ਕਰ ਲੈ, ਲੈ ਕੀ ਕਰ ਲੈ ਲੈ।
ਆਏ ਹਾਏ, ਖੇਤ ਰੋਟੀਆਂ ਲੈ ਕੇ ਜਾਣਾ ਸੀ?
ਖੇਤ ਖੇਤ ਰੋਟੀ ਲੈ ਕੇ ਜਾਣਾ ਲੈ।
ਕਦੋਂ ਪਕਾਊ, ਕਦੋਂ ਜਾਊਗੀ?
ਦੇਖ ਸਕਦੇ ਹੋ ਜੀ ਕੀ ਹਾਲਾਤ ਬਣੇ ਹੋਏ ਨੇ ਪਿੰਡ ਆਲਮਪੁਰ ਦੇ, ਸੰਗਰੂਰ ਜ਼ਿਲ੍ਹੇ 'ਚ ਪੈਂਦਾ ਹੈ।
ਖੜ ਜਾ, ਸਾਰੇ ਮੰਤਰੀਆਂ ਨੂੰ ਕਹਿੰਦੇ, ਜਿਹੜਾ ਵੀ ਕੋਈ ਆਉਂਦਾ ਸਾਨੂੰ ਕਹਿੰਦੇ, ਕੋਈ ਨਹੀਂ ਸਾਡੀ ਸੁਣਦਾ ਹੈਗਾ। ਜੇ ਸਾਡਾ ਹੁਣ ਸੁਣੂਗਾ ਤਾਂ ਤਾਂ ਵੋਟਾਂ ਪਾਵਾਂਗੇ, ਨਹੀਂ ਕਿਸੇ ਨੂੰ ਅਸੀਂ ਵੋਟ ਨਹੀਂ ਪਾਉਂਦੇ।
ਨਾਲੇ ਜੀ ਸਰਕਾਰੀ ਸਰਕਾਰੀ ਡਾਕਟਰ ਵੀ ਆਖਦੇ ਨੇ ਟੀਕੇ ਲਵਾਉਂਦੇ ਨੇ, ਮਤਲਬ ਉਹ ਵੀ ਕਹਿੰਦੇ ਨੇ ਵੀ ਅਸੀਂ ਰੋਜ਼ ਤੁਹਾਡਾ ਕੀ ਕਰੀਏ।
ਟੀਕੇ ਕਾਹਦੇ ਜੀ?
ਟੀਕੇ ਆ ਆ ਬਾਂਦਰਾਂ ਦੇ ਜੀ, ਬੱਚੇ ਹਲਕ ਜਾਂਦੇ ਨੇ।
ਅੱਛਾ।
ਹੋਰ ਬੱਚੇ ਹਲਕ ਜਾਂਦੇ ਨੇ।
ਹਲਕਵਾ ਦੇ।
ਹਾਂ ਜੀ, ਹੋਰ ਟੀਕੇ ਲਵਾ ਕੇ ਲਿਆਉਣੇ ਜੀ ਫਿਰ ਉੱਥੇ। ਅੱਛਾ, ਉਹ ਕਹਿੰਦੇ ਵੀ ਅਸੀਂ ਕੀ ਕਰੀਏ ਤੁਹਾਡੇ ਰੋਜ਼। ਡਾਕਟਰ ਵੀ ਸਾਡੇ ਲਈ ਪੂਰੇ ਦੁਖੀ ਹੋ ਰਹੇ ਨੇ ਇਸ ਗੱਲ ਕਰੀਓ।
ਕਿੰਨੇ ਬੰਦੇ ਦੱਸਿਓ?
ਇੱਕ ਸੌ ਚਾਲੀ ਬੰਦੇ ਵੱਢੇ ਗਏ ਹੁਣ ਤੋਂ ਪਹਿਲਾਂ।
ਇੱਕ ਸੌ ਚਾਲੀ?
ਹਾਂਜੀ। ਕਈ ਬੰਦੇ ਤਾਂ ਦੋ ਦੋ ਵਾਰੀ ਵੱਢਦੇ।
ਸਾਰਿਆਂ ਨੇ ਟੀਕੇ ਲਵਾਏ ਨੇ? ਅੱਛਾ।
ਬੁੱਢੀਆਂ ਰੋਟੀ ਪਕਾਉਂਦੀਆਂ ਨੇ ਬਾਹਰ ਲਾ ਕੇ, ਪਕਾ ਲੈਣ ਪਕਾ ਲੈਣ, ਬਾਹਰ ਲਾ ਕੇ ਖਾਣੀ ਪੈਂਦੀ ਹੈ।
ਅੱਛਾ, ਬਾਹਰ ਰੋਟੀ ਨਹੀਂ ਖਾ ਸਕਦੇ?
ਬਾਹਰ ਰੋਟੀ ਨਹੀਂ ਖਾ ਸਕਦਾ ਕੋਈ ਵੀ।
ਅੱਛਾ।
ਸਾਰੇ ਪਿੰਡ ਦੇ ਵਿੱਚ।
ਬਿਲਕੁਲ ਜੀ।
ਇੰਨੇ ਸਪਾਏ ਹੋਏ ਨੇ, ਐਡੇ ਐਡੇ ਬੱਚਿਆਂ ਨੂੰ, ਛੋਟਿਆਂ ਨੂੰ ਤਾਂ ਕੱਲਿਆਂ ਨੂੰ ਆਉਣ ਦਾ ਮਤਲਬ ਹੀ ਨਹੀਂ ਕੋਈ।
ਠੀਕ ਹੈ।
ਡੇਢ ਕੇ ਦੋ ਦੋ ਵਾਰੀ ਅਨੇਕ ਹੀ ਬੱਚੇ ਢੇੜ ਤੇ।
ਅੱਛਾ, ਜ਼ਖਮੀ ਕਰਤੇ।
ਜ਼ਖਮੀ ਕਰਤੇ।
ਹਾਂਜੀ ਭੈਣ ਜੀ।
ਅੰਤ ਹਿਸਾਬ ਨਹੀਂ ਛੱਡਿਆ।
ਸਕੂਲ ਦੀ ਸੇ- ਸਫਾਈ ਸੇਵਿਕਾ ਜੀ।
ਹਾਂਜੀ।
ਮੈਂ ਸਵੇਰੇ ਜਦੋਂ ਸਕੂਲ 'ਚ ਜਾਂਦੀ ਹਾਂ ਜੀ, ਮੇਰੇ ਜਾਣ ਤੋਂ ਪਹਿਲਾਂ ਬਾਂਦਰਾਂ ਦਾ ਹਮਲਾ ਹੁੰਦਾ ਜੀ ਉੱਥੇ।
ਅੱਛਾ, ਬਾਂਦਰਾਂ ਦਾ ਹਮਲਾ ਹੁੰਦਾ ਹੈ।
ਅੱਧਾ ਘੰਟਾ ਲੱਗਦਾ ਮੈਨੂੰ।
ਕੀ ਨਾਮ ਹੈ ਜੀ?
ਗੁਰਮੀਤ ਕੌਰ ਆ ਜੀ।
ਗੁਰਮੀਤ ਕੌਰ, ਦੇਖ ਸਕਦੇ ਹੋ ਜੀ ਸਕੂਲ 'ਚ ਸਫਾਈ ਸੇਵਕ ਦਾ ਕੰਮ। ਫਿਰ ਸੋਟੀ ਨਾਲੇ ਲੈ ਕੇ ਜਾਂਦੇ ਹੋ?
ਹਾਂ ਜੀ, ਮੈਂ ਸੋਟੀ ਨਾਲੇ ਲੈ ਕੇ ਜਾਂਦੀ ਹਾਂ, ਨਾਲੇ ਲੈ ਕੇ ਆਉਂਦੀ ਹਾਂ।
ਅੱਛਾ।
ਹਾਂ ਜੀ, ਹੁਣ ਤੁਸੀਂ ਜਾ ਕੇ ਦੇਖ ਲਓ ਜੀ, ਉੱਥੇ ਬਾਂਦਰ ਪੂਰੇ ਨੇ ਜੀ ਹਾਂ ਜੀ, ਸਵੇਰੇ ਜਾਣ ਤੋਂ ਪਹਿਲਾਂ ਵੀ ਹੁੰਦੇ ਨੇ ਜੀ।
ਸਕੂਲ 'ਚ। ਹਾਂ।
ਤੇ ਬਸ ਜਦੋਂ ਬੰਦ ਕਰਕੇ ਆ ਜਾਂਦੇ, ਉਹਦੀ ਸਕੂਲ 'ਚ ਬਾਂਦਰ ਪ੍ਰਵੇਸ਼ ਕਰ ਜਾਂਦੇ ਨੇ।
ਦੇਖ ਸਕਦੇ ਹੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਖਜ਼ਾਨਾ ਮੰਤਰੀ ਸਾਹਿਬ ਨੂੰ, ਸਭ ਨੂੰ ਬੇਨਤੀ ਕਰਦੇ ਹਾਂ ਵੀ ਜਰਾ ਹਾਲਾਤ ਦੇਖ ਲਓ ਪਿੰਡ ਦੇ ਕੀ ਨੇ। ਹਾਂਜੀ ਬਾਪੂ ਜੀ।
ਸਾਡੇ ਪਰਲੇ ਪਾਸੇ ਪਿੰਡ ਦੇ ਘਰ ਨੇ ਜੀ।
ਜੀ।
ਉੱਥੇ ਮੇਰੇ ਘਰ ਵਾਲੀ ਰੋਟੀ ਪਕਾਉਂਦੀ ਸੀ ਜੀ, ਕੱਲੀ ਦੀ, ਮੈਂ ਬਾਹਰਲੇ ਬਾਹਰਲੇ ਪਾਸੇ ਖੜਿਆ ਸੀ, ਭੱਜ ਕੇ ਬਾਂਦਰ ਚਿੰਬੜ ਕੇ ਨਾਲੇ ਰੋਟੀਆਂ ਚੱਕ ਕੇ ਲੈ ਗਏ, ਨਾਲੇ ਆਟਾ, ਨਾਲੇ ਉਹਦੇ ਮਾਰ ਕੇ ਬੁੜਕੇ ਹਾਂ ਹਾਂ ਜੀ, ਸਾਨੂੰ ਸੋਟੀ ਲੈ ਕੇ ਖੜਨਾ ਪੈਂਦਾ ਉਧਰ ਪਰਾਂ ਵੀ।
ਬੁਰਕੇ ਮਾਰ ਗਏ। ਨਾ ਰੋਟੀ ਫਿਰ ਸੋਟੀ ਲੈ ਕੇ ਫਿਰ ਲਾਉਣੇ ਹੋ?
ਹੋਰ ਹੋਰ ਐ ਬੰਦਾ ਖੜਦਾ ਜੀ, ਕੰਧਾਂ ਉੱਤੋਂ ਦੀ ਐ ਡਿੱਗਦੇ ਨੇ ਇੱਲਾਂ ਵਾਂਗੂ।
ਅੱਛਾ ਅੱਛਾ, ਬਹੁਤ ਮਾੜੇ ਹਾਲਾਤ ਨੇ।
ਬੁਰਾ ਹਾਲ ਹੈ ਜੀ ਸਾਡੇ ਦਾ, ਬਹੁਤ ਬਹੁਤ। ਰੋਟੀ ਪਕਾਉਣ ਨਹੀਂ ਦਿੰਦੇ ਹੈਗੇ ਆ। ਬੱਚਿਆਂ ਦਾ ਤਾਂ ਬੁਰਾ ਹਾਲ ਹੈ, ਬੱਚੇ ਦੇ ਬੱਚੇ ਨੂੰ ਸੁੰਨਾ ਨਹੀਂ ਛੱਡ ਸਕਦੇ ਅਸੀਂ।
ਠੀਕ ਹੈ ਜੀ, ਚੱਕ ਕੇ ਵੀ ਲਿਜਾ ਸਕਦੇ ਨੇ,
ਚਾਰ ਸੇ ਪਾੜ ਦੇਣਗੇ।
ਬਿਲਕੁਲ ਜੀ ਬਿਲਕੁਲ। ਦੇਖ ਸਕਦੇ ਹੋ ਕਿੱਡੀ ਮੁਸੀਬਤ ਦੇ ਵਿੱਚ ਪਿੰਡ ਘਿਰਿਆ ਹੋਇਆ ਇਹ ਦੋਸਤੋ, ਕਿੰਨੀ ਮੁਸੀਬਤ ਦੇ ਵਿੱਚ ਘਿਰਿਆ ਹੋਇਆ ਪਿੰਡ ਹੈ ਯਾਰ।
ਬਹੁਤ ਬੁਰਾ ਹਾਲ ਹੈ ਪਿੰਡ ਦਾ, ਪਿੰਡ ਦੇ ਵਿੱਚ ਆਲੇ ਦੁਆਲੇ ਕਿਤੇ ਵੀ ਆ ਸਬਜ਼ੀ ਨਹੀਂ ਛੱਡਦੇ।
ਬਹੁਤ ਬੁਰਾ ਹਾਲ ਹੈ ਜੀ।
ਜਾ ਕੇ ਮੇਰਾ ਦੇਖ ਲਓ ਲੂਸਣ ਨਾ, ਐਡਾ ਐਡਾ ਲੂਸਣ ਹੈ, ਲੂਸਣ ਵੀ ਕਿਨਾ ਭੈਣ ਦਾ ਤੋੜ ਤੋੜ ਖਾਈ ਜਾਂਦੇ ਨੇ।
ਦੇਖ ਸਕਦੇ ਹੋ ਬਹੁਤ ਬੁਰਾ ਹਾਲ ਹੈ ਪਿੰਡ ਦਾ, ਬਹੁਤ ਵੱਡੀ ਸਮੱਸਿਆ ਹੈਗੀ। ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹਨਾਂ ਵੱਲ ਧਿਆਨ ਦਿਓ। ਆਹ ਦੇਖੋ ਜੀ, ਆਵੇਂ ਫਿਰਦੇ ਨੇ ਜਦ ਪਿੰਡ ਦੇ ਵਿੱਚ ਜਿੱਧਰ ਵੀ ਜਾਓਗੇ ਖੇਤਾਂ 'ਚ, ਕੋਠਿਆਂ ਤੇ ਤੁਹਾਨੂੰ ਬਾਂਦਰ ਹੀ ਬਾਂਦਰ। ਹਜੇ ਤਾਂ ਤੁਹਾਨੂੰ ਦੋ ਚਾਰ ਨੇ, ਹਜ਼ਾਰਾਂ ਦੀ ਗਿਣਤੀ 'ਚ ਮਿਲਣਗੇ। ਉਹ ਅੱਗੇ ਪੁਲ ਤੇ ਦੇਖੋ, ਨਿਗਾਹ ਮਾਰੋ, ਦੇਖ ਸਕਦੇ ਹੋ ਬੈਠੇ ਨੇ ਬੰਦਿਆਂ ਦੇ ਲਵੀ। ਉਹ ਦੇਖੋ ਬੱਚਿਆਂ ਨੇ ਦੇਖੋ ਇੱਥੋਂ ਦੀ ਲੰਘਣਾ ਹੁਣ। ਆਹ ਦੇਖ ਲਓ ਕਿੰਨੇ ਬੈਠੇ ਨੇ ਸਾਹਮਣੇ, ਦਰਜਣਾ ਬੈਠੇ, ਉਹ ਦੇਖੋ ਦਰਜਣਾ ਫਿਰਦੇ ਨੇ, ਸੌ ਫਿਰਦਾ ਉਹ ਇਕੱਠਾ। ਅੱਛਾ, ਨਾ ਬੰਦਿਆਂ ਤੋਂ ਡਰਨ ਜੀ? ਹੈ ਡਰਦੇ ਨਹੀਂ ਜੀ? ਦੇਖ ਸਕਦੇ ਹੋ ਬੰਦਿਆਂ ਤੋਂ ਨਹੀਂ ਡਰਦੇ।
ਚਾਹੇ ਡਾਂਗ ਹੈ ਭਾਵੇਂ ਪਹਿਲੇ ਹੁੜੀਆਂ ਕਰ ਕਰ।
ਅੱਛਾ।
ਹਾਂ, ਹੁੜੀਆਂ ਕਰ ਕਰ ਪੈਂਦੇ ਨੇ, ਇਹੋ ਜਿਹੇ ਬਾਂਦਰ ਨੇ ਵਿੱਚੋਂ ਜੰਮੀ ਚੰਬੜਦੇ ਨੇ ਮੱਲੋ ਮੱਲੀ
ਮੱਲੋ ਮੱਲੀ ਚਮਟਦੇ ਨੇ। ਬੱਚਿਆਂ ਨੂੰ ਬਚਾਉਣ ਲਈ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਦੇਖ ਸਕਦੇ ਹੋ ਠੀਕਰੀ ਫੇਰਾ ਬਾਂਦਰਾਂ ਤੇ ਬੱਚਿਆਂ ਨੂੰ ਬਚਾਉਣ ਲਈ। ਸਕੂਲ ਦੇ ਆਲੇ ਦਾਲੇ ਜਾਂ ਘਰਾਂ 'ਚ ਵੀ ਰੋਟੀ ਵੀ ਕਹਿੰਦੇ ਅਸੀਂ ਡਾਂਗਾਂ ਲੈ ਕੇ ਖੜਦੇ ਹਾਂ, ਫੇਰ ਲਾਉਨੇ ਆ। ਰਸੋਈ ਦੇ ਅੰਦਰ ਹੀ ਬਰਾਂਡੇ 'ਚ ਬਹਿ ਕੇ ਖਾਂਦੇ ਆ, ਬਾਹਰੇ ਬਹਿ ਕੇ ਰੋਟੀ ਨਹੀਂ ਖਾ ਸਕਦੇ। ਇਹ ਹਾਲਾਤ ਨੇ ਪਿੰਡ ਆਲਮਪੁਰ ਦੇ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਧਿਆਨ ਦਿਓ ਯਾਰ, ਇਹਨਾਂ ਨੂੰ ਬਚਾਓ। ਮੈਂ ਤਾਂ ਇਹ ਕਹੂੰ ਬੱਚਿਆਂ ਨੂੰ ਬਚਾਓ ਇਹਨਾਂ ਦੇ ਨੂੰ।
ਸਾਡੇ ਦਾ ਵੀ ਬਾਲਾ ਗੱਲ ਕੀ ਕਹਿੰਦੇ, ਸਾਡੇ ਦਾ ਕਹਿੰਦਾ ਰਿਸ਼ਤੇ ਹੁਣ ਉਹ ਵੀ ਹਟ ਗਏ।
ਹਾਂਜੀ।
ਕਹਿੰਦੇ ਬਾਂਦਰ ਵਾਲੇ ਪਿੰਡ 'ਚ ਉੱਥੇ ਕੀ ਕੁੜੀ ਵਿਆਹੁਣੀ ਹੈ, ਸਾਡਾ ਰਿਸ਼ਤਾ ਨਹੀਂ ਕਰਦਾ ਕੋਈ। ਐਡਾ ਬੁਰਾ ਹਾਲ ਹੋ ਗਿਆ, ਰਿਸ਼ਤਾ ਨਹੀਂ ਕਰਨਾ ਹੁੰਦਾ ਕੋਈ ਸਾਡੇ ਦਾ।
ਅੱਛਾ।
ਉੱਥੇ ਦਾ ਬਾਂਦਰ ਨੇ ਸਾਡੀ ਕੁੜੀ ਨੂੰ ਪਾੜ ਦੇਣਗੇ।
ਅੱਛਾ ਜੀ, ਦੇਖ ਸਕਦੇ ਹੋ ਕਹਿੰਦੇ ਵੀ ਰਿਸ਼ਤੇ ਵੀ ਹੁਣੋਂ ਹਟ ਗਏ ਸਾਡੇ ਤਾਂ।
ਹਾਂਜੀ ਬਿਲਕੁਲ, ਆ ਬਾਂਦਰਾਂ ਨੂੰ ਦੇਖ ਕੇ ਭੱਜ ਜਾਂਦਾ, ਬਸ ਰੀਤ ਸੁਣਦੇ ਨੇ ਵੀ ਜਵਾਕਾਂ ਨੂੰ ਪਾੜਦੇ ਨੇ ਬਾਂਦਰ, ਅਗਲਾ ਕਹਿੰਦਾ ਕੁੜੀ ਉਰੇ ਕਿਉਂ ਦਈਏ ਪਿੰਡ 'ਚ।
ਅੱਛਾ, ਠੀਕ ਹੈ ਜੀ।
ਐਡਾ ਬੁਰਾ ਹਾਲ ਹੈ ਉਰੇ।
ਉਧਰ ਮਾਤਾ ਜੀ ਖੜੇ ਨੇ, ਕੁਝ ਕਹਿੰਦੇ ਨੇ ਗੱਲ।
ਅਸੀਂ ਤਾਂ ਵੀਰੇ ਹੁਣ ਪਿੰਡ ਛੱਡ ਕੇ ਜਾਵਾਂਗੇ ਇੱਥੋਂ।
ਅੱਛਾ ਜੀ।
ਹਾਂ, ਸਾਨੂੰ।
ਬਹੁਤ ਉਹ ਹੋ ਰਿਹਾਗਾ, ਔਖਾ ਹੋ
ਇੱਕ ਯਾਰ ਕਹਿ ਦਈਏ ਯਾਰ, ਇੱਕ ਅੱਖਾਂ 'ਚੋਂ ਹੰਝੂ ਆਉਣ ਵਾਲੀ ਇਹ ਗੱਲ ਹੈਗੀ, ਇੰਨਾ ਬੁਰਾ ਹਾਲ ਹੈ ਇਹਨਾਂ ਦਾ।
ਜਾਣਾ ਜੀ ਹੁਣ ਅਸੀਂ ਇੱਥੋਂ।
ਅਸੀਂ ਕਿੱਥੇ ਕਿੱਥੇ ਖਰਚ ਕਰ ਸਕਦੇ ਆ? ਘਰਾਂ ਤੇ ਜਾਲੀਆਂ ਲਵਾਉਣੇ, ਏਸੀਆਂ ਤੇ A to Z ਸਾਰਾ ਖਰਚਾ ਸਾਨੂੰ ਪੈ ਰਿਹਾ।
ਅੱਛਾ।
ਹਾਂ ਜੀ, ਵੀ ਇੰਨਾ ਵੀ ਜ਼ਿਮੀਂਦਾਰ ਕਿੱਥੋਂ ਖਰਚ ਕਰੇ, ਕਰਜ਼ੇ ਊਂ ਨਹੀਂ ਠੀਕ ਆ ਰਹੇ।
ਫਿਰ ਕੱਪੜੇ ਕਿੱਥੇ ਸੁਕਾਉਂਦੇ ਹੋ?
ਸਰਕਾਰ ਕੋਈ ਹੱਲ ਨਹੀਂ ਕਰਦੀ ਵੀ, ਮਤਲਬ ਵੋਟਾਂ ਲੈ ਕੇ ਚਲੇ ਜਾਂਦੇ ਨੇ, ਬਾਅਦ ਚ ਕੋਈ ਹੱਲ ਨਹੀਂ ਹੈਗਾ ਸਾਡਾ।
ਪੱਖਾ ਲਾ ਕੇ
ਕਹਿ ਜਾਂਦੇ ਨੇ ਵੀ ਤੁਹਾਡੇ ਬਾਂਦਰਾਂ ਦਾ ਹੱਲ ਕਰਾਂਗੇ, ਸਾਰੇ ਕਹਿੰਦੇ ਨੇ ਜੀ।
ਝੂਲੇ ਬਣਾ ਕੇ ਲਿਆਂਦੇ ਕਰਾਏ ਹੋਏ ਨੇ ਹਰ ਕੇ।
ਅੱਛਾ।
ਹਰੇਕ ਚੀਜ਼ ਤੇ ਸਾਨੂੰ ਬੇਫਾਲਤੂ ਖਰਚਾ ਹੋ ਰਿਹਾ ਜੀ ਸਾਡਾ ਪੈਸੇ ਦਾ।
ਠੀਕ ਹੈ ਜੀ।
ਹਾਂ, ਨਹੀਂ ਇੰਨਾ ਕੋਈ ਅਗਲਾ ਆਪਦਾ ਹੋਰ ਫਰਜ਼ ਪੂਰਾ ਕਰੇ ਇਹ ਪੈਸਿਆਂ ਦਾ।
ਅੱਛਾ, ਮੇਨ ਕੀ ਕੀ ਡ- ਦਿੱਕਤਾਂ ਨੇ ਬਾਂਦਰਾਂ ਕਾਰਨ?
ਬਾਂਦਰਾਂ ਕਾਰਨ ਹੀ ਸਾਨੂੰ ਚੁੱਲ੍ਹਿਆਂ ਤੇ ਜਾਲੀਆਂ ਲਾ ਰਹੀਆਂ ਨੇ ਜੀ।
ਅੱਛਾ।
ਕੋਈ ਸਾਡੀ ਲਾਈਟ ਦੀ ਤਾਰ ਕੁਛ ਨਹੀਂ ਛੱਡਦੇ ਜੀ, ਸਾਰਾ ਕੁਝ ਤੋੜਦੇ ਨੇ, ਬਲਮ ਨਹੀਂ ਛੱਡ ਰਹੇ ਜੀ ਸਾਡਾ।
ਅੱਛਾ, ਬੱਲਬ ਵੀ ਤੋੜ ਦਿੰਦੇ
ਹਰ ਇੱਕ ਚੀਜ਼ ਦਾ ਸਾਨੂੰ ਪ੍ਰਬੰਧ ਕਰਨਾ ਪੈਂਦਾ ਪਹਿਲਾਂ ਜਾਲ ਦਾ ਜੀ।
ਅੱਛਾ ਜੀ, ਦੇਖ ਸਕਦੇ ਹੋ ਜੀ, ਬਹੁਤ ਭੈਣ ਜੀ ਦੱਸ।
ਬੱਚਿਆਂ
ਬੱਚਿਆਂ ਦੇ ਵਰਦੀਆਂ, ਨਵੇਂ ਕੱਪੜੇ ਜੀ, ਤੌਲੀਏ ਵਗੈਰਾ ਕੁਛ ਨਹੀਂ ਸੁੱਕਣਾ ਪਾ ਸਕਦੇ ਜੀ ਬਾਹਰ।
ਕੋਈ ਵਰਦੀ ਨਹੀਂ ਛੱਡਦੇ ਬੱਚਿਆਂ ਦੇ, ਇੰਨੀਆਂ ਵਰਦੀਆਂ ਅਸੀਂ ਕਿੱਥੋਂ ਲਿਆਵਾਂਗੇ?
ਬਿਲਕੁਲ ਜੀ, ਬਿਲਕੁਲ।
ਸਾਡਾ ਇਹਦਾ ਪ੍ਰਬੰਧ ਕਰਨਾ ਚਾਹੀਦਾ ਜੀ ਸਰਕਾਰ ਨੂੰ।
ਪ੍ਰਬੰਧ ਕਰਨਾ ਚਾਹੀਦਾ।
ਕਰ ਦਿਓ, ਨਹੀਂ ਫਿਰ ਸਾਡੇ ਕੋਈ ਮੰਤਰੀ
ਨਹੀਂ ਸਾਡੇ ਪਿੰਡ 'ਚ ਕੋਈ ਵੋਟ ਲੈਣ ਨਾ ਆਵੇ ਜੀ।
ਅਸੀਂ ਨਹੀਂ ਪਾਉਂਦੇ ਕਿਸੇ ਨੂੰ ਵੋਟ।
ਦੇਖ ਸਕਦੇ ਹੋ ਜੀ ਵੀ ਕੀ ਹਾਲਾਤ ਬਣੇ ਹੋਏ ਨੇ, ਬਹੁਤ ਜ਼ਿਆਦਾ ਮਾੜੇ ਹਾਲਾਤ ਬਣੇ ਹੋਏ ਨੇ। ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬੁਰੀ ਹਾਲਾਤ ਨੇ ਜੀ ਸਾਡੇ ਪਿੰਡ ਦੇ ਬੱਚਿਆਂ ਦੀ ਜਾਨ ਨੂੰ ਖਤਰਾ ਹੈ, ਦੋ ਬੱਚਿਆਂ ਮਗਰ ਪੈ ਜਾਂਦੇ ਨੇ, ਜਦੋਂ ਵੱਢ ਲੈਂਦੇ ਨੇ ਜਾਂ ਨਹਿਰ ਚ ਡਿੱਗ ਜਾਂਦੇ ਨੇ ਬੱਚੇ।
ਜੀ। ਅੱਛਾ।
ਹਾਂ, ਇਹ ਹਾਲ ਹਾਲਾਤ ਬਹੁਤ ਮਾੜੇ ਨੇ।
ਬਿਲਕੁਲ ਜੀ, ਬਿਲਕੁਲ, ਬਹੁਤ ਮਾੜੇ ਹਾਲਾਤ ਨੇ।
ਡਰਦੇ ਮਾਰ ਨਹਿਰ ਚ ਡਿੱਗ ਜਾਂਦੇ ਨੇ ਪਾਣੀ ਦੇ ਵਿੱਚ ਬੱਚੇ, ਕਈ ਕੱਢੇ ਨੇ ਪਹਿਲਾਂ।
ਅੱਛਾ।
ਹਾਂ, ਜਾਨ ਤਾਂ ਬਚ ਗਈ ਉਹਨਾਂ ਦੇ, ਬੰਦੇ ਹੁੰਦੇ ਨੇ।
ਬੰਦੇ ਲਵੇ ਹੁੰਦੇ ਨੇ।
ਹਾਂ, ਤੇ ਜੇ ਉਹਨਾਂ ਦੇ ਧੱਕੇ ਚੜ ਜਾਓ, ਗਰਦਨ ਦੇ ਬੁੜਕਾ ਵੱਢਣਾ, ਮਰ ਵੀ ਸਕਦਾ ਬੱਚਾ ਤੁਰਤ ਪੈਰ ਤੇ।
ਬੱਚਾ ਮਰ ਵੀ ਸਕਦਾ।
ਮਰ ਵੀ ਸਕਦਾ, ਜਾਨ ਜਾ ਸਕਦੀ ਬੱਚਿਆਂ ਦੀ।
ਜਾ ਸਕਦੀ ਹੈ। ਹਾਂਜੀ ਬਾਈ ਜੀ, ਠੀਕ ਹੈ। ਹਾਂਜੀ ਬਾਪੂ ਜੀ, ਲਓ।
ਭਾਈ, ਬੱਚਿਆਂ ਦਾ ਬਹੁਤ ਬੁਰਾ ਹਾਲ ਆ।
ਹਾਂਜੀ।
ਬੱਚੇ ਰਾਤ ਨੂੰ ਡਰ ਡਰ ਉੱਠਦੇ ਨੇ, ਸੁੱਤੇ ਪਏ ਵੀ ਬਾਂਦਰਾਂ ਡਰਦੇ।
ਅੱਛਾ, ਬਾਂਦਰਾਂ ਤੋਂ ਡਰਦੇ, ਰਾਤ ਨੂੰ ਵੀ ਡਰ ਡਰ ਉੱਠੀ ਜਾਂਦੇ ਨੇ?
ਉੱਪਰ ਉੱਠੀ ਜਾਂਦੇ ਨੇ ਡਰਦੇ ਬਾਂਦਰਾਂ ਤੋਂ।
ਅੱਛਾ, ਰਾਤ ਨੂੰ ਘਰਾਂ 'ਚ ਵੀ ਆ ਜਾਂਦੇ ਨੇ?
ਘਰਾਂ 'ਚ ਸੁੱਤੇ ਪਏ ਨਾਲ ਜਾ ਪੈਂਦੇ ਨੇ।
ਅੱਛਾ।
ਕੱਪੜੇ ਖਿੱਚ ਕੇ ਲੈ ਜਾਂਦੇ ਰਾਤਾਂ ਨੂੰ।
ਕੱਪੜੇ ਲੈ ਜਾਂਦੇ ਨੇ ਉੱਤੋਂ।
ਹੱਥਾਂ 'ਚ।
ਫਿਰ ਗਰਮੀ 'ਚ ਰਾਤ ਨੂੰ ਬਾਹਰ ਤਾਂ ਪੈਂਦੇ ਨਹੀਂ ਹੋਣਗੇ?
ਨਾ ਨਹੀਂ, ਅੰਦਰੇ ਬਾਹਰ ਲਾ ਕੇ ਬੰਨੇ ਸਾਰੇ।
ਠੀਕ ਹੈ ਜੀ।
ਹੱਥਾਂ 'ਚ ਰੋਟੀਆਂ ਖੋਹ ਲੈਂਦੇ ਨੇ।
ਬਿਲਕੁਲ ਜੀ, ਬਿਲਕੁਲ।
ਧੱਕਾ ਹੀ ਕਰਦੇ ਨੇ ਬਹੁਤ ਜ਼ਿਆਦਾ।
ਹਾਂਜੀ। ਅੱਛਾ, ਕਿਉਂ ਬਾਈ ਜੀ, ਕਿਵੇਂ ਕੀ ਹਾਲਾਤ ਨੇ?
ਬਹੁਤ ਮਾੜੇ ਹਾਲਾਤ ਨੇ ਜੀ।
ਅੱਛਾ।
ਕੰਧਾਂ ਨਹੀਂ ਛੱਡਦੇ।
ਕਿਵੇਂ, ਤੁਹਾਡੇ ਵੀ ਬੱਚੇ ਪੜ੍ਹਦੇ ਨੇ?
ਹਾਂਜੀ, ਇੱਕ ਜਣਾ ਛੱਡਣ ਆਉਂਦਾ ਜੀ, ਇੱਕ ਜਣਾ ਲੈਣ ਜਾਂਦਾ ਜੀ।
ਅੱਛਾ, ਇੱਕ ਜਣਾ ਛੱਡਣ ਆਉਂਦਾ, ਇੱਕ ਲੈਣ ਜਾਂਦਾ ਹੈ। ਦੇਖ ਸਕਦੇ ਹੋ ਬਾਈ ਜੀ ਕਹਿੰਦਾ ਬਹੁਤ ਬੁਰੇ ਹਾਲਾਤ ਨੇ। ਸਕੂਲ ਚੋਂ ਲੈ ਕੇ ਆਏ ਹੋ ਜੀ? ਸਕੂਲ ਚੋਂ ਲੈ ਕੇ ਆਏ ਹੋ? ਹਾਂ, ਸਕੂਲ ਚੋਂ। ਦੇਖ ਸਕਦੇ ਹੋ ਜੀ ਆਪ ਸਕੂਲ ਚ, ਨਾਲੇ ਪਿੰਡ ਜੰਮੀ ਜਾੜਾਂ ਚ ਹੈ ਸਕੂਲ। ਪੁੱਤ, ਬਾਂਦਰਾਂ ਬਾਂਦਰਾਂ ਤੋਂ ਖਤਰਾ ਬਣਿਆ ਹੋਇਆ ਹੈਗਾ?
ਬਹੁਤ ਹੈ।
ਹੈ?
ਬਹੁਤ ਹੈ।
ਅੱਛਾ, ਮਾਂਗਰ ਪੈਂਦੇ ਨੇ?
ਹਾਂਜੀ। ਕੀ ਖੋਲਾਂ ਨੇ ਲਿਆਉਣਾ।
ਅੱਛਾ ਅੱਛਾ, ਬੈਗ ਬੂਗ ਵੀ ਖੋਇਆ ਕਦੇ?
ਹਾਂਜੀ, ਉੱਤੇ ਮਾਰ ਦੇਣੀ, ਉੱਤੇ ਮਾਰ ਦੇਣੀ ਛਾਲਾਂ।
ਛਾਲਾਂ ਮਾਰਦੇ ਨੇ। ਦੇਖ ਸਕਦੇ ਹੋ ਯਾਰ, ਪ੍ਰਸ਼ਾਸਨ ਨੂੰ ਕਹਿਣਾ ਯਾਰ ਗੌਰ ਕਰੋ ਮਾੜਾ ਜਿਹਾ ਬੱਚਿਆਂ ਦੇ, ਬੱਚੇ ਤਾਂ ਰੱਬ ਦਾ ਰੂਪ ਹੁੰਦੇ ਨੇ।